ਕੁਝ ਲੋਕਾਂ ਦੇ ਬੋਲਣ ਸਮੇਂ ਮੂੰਹ 'ਚੋਂ ਲਾਰ ਜਾਂ ਥੁੱਕ ਦੇ ਛੋਟੇ-ਛੋਟੇ ਛਿੱਟੇ ਟਪਕਦੇ ਨੇ ਜਾਂ ਡਿੱਗਦੇ ਨੇ। ਇਹਦਾ ਕਾਰਨ ਲਾਰ ਦਾ ਜ਼ਿਆਦਾ ਮਾਤਰਾ ਵਿੱਚ ਪੈਦਾ ਹੋਣਾ ਹੈ ਜਾਂ ਮੂੰਹ ਦੀਆਂ ਮਾਸਪੇਸ਼ੀਆਂ ਦਾ ਕਮਜ਼ੋਰ ਨਿਯੰਤਰਣ ਹੋਣਾ ਹੈ। ਸੋ ਜਦੋਂ ਜ਼ਿਆਦਾ ਲਾਰ ਬਣਦੀ ਹੈ ਤਾਂ ਜੀਭ ਦੇ ਹੇਠਾਂ ਦੀ ਹਿਲਜੁਲ 'ਤੇ ਪੂਰਾ ਕਾਬੂ ਨਹੀਂ ਹੁੰਦਾ, ਤਾਂ ਬੋਲਣ ਵੇਲੇ ਥੁੱਕ ਬਾਹਰ ਆ ਸਕਦਾ ਹੈ। ਇਹ ਸਮੱਸਿਆ ਬਚਪਨ, ਦੰਦਾਂ ਦੀ ਗੜਬੜ, ਸਾਈਨਸ, ਪੇਟ ਦੀ ਗਰਮੀ ਜਾਂ ਕਈ ਵਾਰ ਨਸਾਂ ਨਾਲ ਜੁੜੇ ਰੋਗਾਂ ਦਾ ਕਰਕੇ ਵੀ ਹੋ ਸਕਦੀ ਹੈ। ਨਿਵਾਰਨ ਵਾਸਤੇ ਅਸਹਿਜਤਾ ਤੇ ਸਪਸ਼ਟ ਬੋਲਣ ਦੀ ਆਦਤ ਪਾਓ। ਦਿਨ ਵਿੱਚ ਕਈ ਵਾਰ ਮੂੰਹ ਨੂੰ ਹੌਲੀ-ਹੌਲੀ ਬੰਦ ਤੇ ਖੋਲ੍ਹਣ ਦੀ ਕਸਰਤ ਕਰੋ। ਕਾਫੀ ਮਾਤਰਾ ਵਿੱਚ ਪਾਣੀ ਪੀਓ ਤੇ ਤਿੱਖੇ ਤੇ ਤੇਲ ਵਾਲੇ ਖਾਣੇ ਘਟਾਓ। ਵਿਟਾਮਿਨ ਬੀ ਕੰਪਲੈਕਸ ਤੇ ਕੈਲਸ਼ੀਅਮ ਵਾਲਾ ਭੋਜਨ ਲਵੋ। ਜੇ ਸਮੱਸਿਆ ਲੰਬੀ ਚੱਲੇ ਤਾਂ ਡਾਕਟਰ ਜਾਂ ਆਯੁਰਵੈਦਿਕ ਵਿਦਵਾਨ ਦੀ ਸਲਾਹ ਜ਼ਰੂਰ ਲਓ। ਸੋ ਇਹ ਛੋਟੀਆਂ ਕਸਰਤਾਂ ਤੇ ਸਹੀ ਆਹਾਰ, ਇਸ ਆਦਤ ਤੋਂ ਹੌਲੀ-ਹੌਲੀ ਛੁਟਕਾਰਾ ਪਾਇਆ ਜਾ ਸਕਦਾ ਹੈ। ਬਾਕੀ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।